ਬਾਅਦ ਫਿਰ ਫੇਸ ਡਰਾਈ ਡਰਾਈ ਲੱਗਣ ਲੱਗ ਜਾਂਦਾ। ਤਾਂ ਇਹਦੇ ਲਈ ਕੀ ਹੈ, ਤਿੰਨ ਚੀਜ਼ਾਂ ਚਾਹੀਦੀਆਂ ਤੁਹਾਨੂੰ, ਤਾਂ ਪੂਰਾ ਦਿਨ ਫੇਸ ਤੁਹਾਡਾ ਕੀ ਡਰਾਈ ਨਹੀਂ ਰਹੇਗਾ, ਉਹਨੂੰ ਮੋਇਸਚਰ ਮਿਲ ਜਾਏਗਾ। ਤਾਂ ਇਹਦੇ ਲਈ ਇੱਕ ਚਾਹੀਦਾ ਤੁਹਾਨੂੰ ਐਲੋਵੀਰਾ, ਠੀਕ ਹੈ, ਇਹ ਕੱਢ ਕੇ ਰੱਖ ਲਿਆ ਸੀਗਾ ਇੱਕ ਚਮਚ, ਇਹ ਕੀ ਆਪਣੇ ਘਰ ਹੀ ਲਗਾਇਆ ਹੋਇਆ, ਤਾਂ ਉਹਦਾ ਤੁਸੀਂ ਜੈਲ ਨਿਕਾਲ ਲਓ। ਉਹਦੇ ਵਿੱਚ ਐਡ ਕਰਨਾ ਤੁਸੀਂ ਅੱਧਾ ਕੁ ਚਮਚ ਗਲੇਸਰੀਨ। ਇਹ ਕੀ ਹੈ, ਜਦੋਂ ਲਗਾਉਣਾ ਉਦੋਂ ਹੀ ਬਣਾ ਲਓ, ਕਿਉਂਕਿ ਈਜ਼ੀ ਤਾਂ ਹੈ, ਸਿਰਫ ਤੁਸੀਂ ਤਿੰਨ ਚੀਜ਼ਾਂ ਮਿਕਸ ਕਰਨੀਆਂ। ਤੇ ਇੱਕ ਜਿਹੜਾ ਅਸੀਂ ਫਲੈਕਸ ਸੀਡ ਦਾ ਜੈਲ ਕੱਢ ਕੇ ਰੱਖਿਆ ਹੋਇਆ, ਉਹਨੂੰ ਇਹ ਕੱਢਣਾ ਥੋੜ੍ਹਾ ਜਿਹਾ, ਬਸ ਜਿੰਨਾ ਤੁਸੀਂ ਲਗਾਉਣਾ, ਮੰਨ ਲਓ ਦੋ ਟਾਈਮ ਲਗਾਉਣਾ ਤਾਂ ਓਨਾ ਕੁ ਬਣਾ ਕੇ ਰੱਖੋ। ਜਦੋਂ ਵੀ ਤੁਹਾਨੂੰ ਲੱਗੇ ਕਿ ਥੋੜ੍ਹੀ ਡਰਾਈਨੈਸ ਹੋ ਰਹੀ ਹੈ ਤਾਂ ਇਹਨੂੰ ਮਿੰਟਾਂ ਸਕਿੰਟਾਂ ਵਿੱਚ ਬਣ ਜਾਏਗਾ। ਲਗਾ ਕੇ ਆਹ ਲਓ, ਹੁਣ ਇਹ ਤਿਆਰ ਹੈ, ਮਿਕਸ ਕਰ ਲਿਆ। ਇਹਨਾਂ ਨੂੰ ਮਿਕਸ ਕਰਨਾ ਕੋਈ ਔਖੀ ਗੱਲ ਨਹੀਂ ਹੈ, ਇੱਕ ਸੈਕਿੰਡ ਵਿੱਚ ਹੋ ਜਾਂਦਾ। ਤੇ ਇਹਨੂੰ ਇਸ ਤਰ੍ਹਾਂ ਹੱਥ 'ਤੇ ਲੈ ਕੇ, ਜਿਸ ਤਰ੍ਹਾਂ ਆਪਾਂ ਕਰੀਮ ਲਗਾਉਂਦੇ ਹਾਂ, ਲਗਾਓ। ਲਗਾਉਣ 'ਤੇ ਹੀ ਤੁਹਾਨੂੰ ਪਤਾ ਲੱਗ ਜਾਏਗਾ। ਇਹ ਕੀ ਹੈ, ਸਕਿਨ ਨੂੰ ਪ੍ਰੋਪਰ ਮੋਇਸਚਰ ਦਿੰਦਾ ਹੈ। ਇਹਦੇ ਨਾਲ ਇੱਕ ਤਾਂ ਸਕਿਨ ਤੁਹਾਡੀ ਚਮਕਦਾਰ ਬਣੇਗੀ। ਆਹ ਦੇਖੋ, ਤੁਸੀਂ ਆਪ ਹੀ ਦੇਖੋ, ਇੱਕ ਅਲੱਗ ਹੀ ਸ਼ਾਈਨ ਆ ਜਾਏਗੀ। ਇਹਦੇ ਵਿੱਚ ਨਹੀਂ ਹੈ, ਨੈਚੁਰਲ ਪ੍ਰੋਡਕਟ ਨੇ, ਤਾਂ ਤੁਹਾਡੀ ਸਕਿਨ ਵੀ ਸੇਫ ਰਹੇਗੀ। ਤਾਂ ਇਹ ਤੁਸੀਂ ਆਪਣੇ ਘਰ ਬਣਾ ਸਕਦੇ ਹੋ, ਸਿਰਫ ਤਿੰਨ ਚੀਜ਼ਾਂ ਚਾਹੀਦੀਆਂ ਤੁਹਾਨੂੰ। ਐਲੋਵੇਰਾ ਜੈਲ, ਉਹ ਵੀ ਤੁਸੀਂ ਘਰ ਲਗਾ ਸਕਦੇ ਹੋ, ਅਤੇ ਇੱਕ ਫਲੈਕਸ ਸੀਡਸ, ਉਹ ਕੱਢ ਕੇ ਰੱਖ ਲਓ ਇਕੱਠਾ ਹੀ, ਅਤੇ ਤੀਜੀ ਚੀਜ਼ ਹੈ ਗਲੈਸਰੀਨ, ਉਹ ਵੀ ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ ਹੈ। ਤਾਂ ਤਿੰਨ, ਇੱਕ ਤਾਂ ਸਸਤੀਆਂ ਅਤੇ ਫਾਇਦੇ ਇਹਦੇ ਇੰਨੇ ਆ, ਤੁਸੀਂ ਡੇਲੀ ਲਗਾ ਕੇ ਦੇਖੋ, ਤੁਹਾਡੀ ਸਕਿਨ ਆਪੇ ਹੀ ਦੱਸੇਗੀ।